ਅਤੇ ਉਹਨਾਂ ਨੂੰ ਪੂਰੀ ਸੰਗਤ ਵੱਲੋਂ ਜੀ ਆਇਆਂ ਆਖਦਾ ਹਾਂ। ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਸਾਹਿਬ, ਤੁਸੀਂ ਗੜ੍ਹੀ ਸਾਹਿਬ ਮੇਰੀ ਬੇਨਤੀ ਸੁਣਿਓ, ਤੁਸੀਂ ਐਸੇ ਦਿਨ ਐਸੇ ਮੇਲੇ ਤੇ ਇੱਥੇ ਹਾਜ਼ਰ ਹੋਏ ਸੀਗੇ। ਸੋ ਮਾਤਾ ਨੇ ਤੁਹਾਡੀ ਬੇਨਤੀ ਪ੍ਰਵਾਨ ਕੀਤੀ ਆ। ਅੱਜ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਇੱਥੇ ਸਾਡੇ 'ਚ ਹਾਜ਼ਰ ਹੋਏ ਹੋ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ। ਸੋ
ਮੱਥਾ ਟੇਕ ਲਈਏ ਪਹਿਲਾਂ?
ਹਾਂਜੀ, ਹਾਂਜੀ, ਇਹ ਹੁਣ ਤੁਹਾਡੀ ਮਰਜ਼ੀ। ਮਾਂ ਦੇ ਮੂੰਹੋਂ ਬੋਲ ਜੋ ਨਿਕਲੇ, ਰੱਬ ਨੇ ਵੀ ਸਵੀਕਾਰੇ। ਮਰਦੇ ਦਮ ਤੱਕ ਘਰ ਵਿੱਚ ਰੱਖੀਏ ਮਾਂ ਪਿਓ ਦੀ। ਮੈਂ ਮੰਨਦਾ ਰੱਬ ਦੋ ਦੁਨੀਆ ਤੇ, ਦੁਨੀਆ ਕਹੇ ਇੱਕ ਸਾਰੀ। ਹਰ ਇੱਕ ਪੀਰ ਪੈਗੰਬਰ ਜੋ ਵੀ, ਹਰ ਇੱਕ ਪੀਰ ਪੈਗੰਬਰ ਜੋ ਵੀ।
ਸ਼ਾਨ ਜਿਹੜੀ ਹੈ, ਇਹ ਸਰਕਾਰੇ ਦਰਬਾਰੇ ਵੀ ਬੋਲਦੀ ਹੈ। ਤੇ ਗੁਜ਼ਾਰਿਸ਼ ਕਰਾਂਗਾ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਇਹਨਾਂ ਲਈ।
ਇੱਥੇ ਤਾਂ ਮੈਂ ਜਠੇਰਿਆਂ ਨੂੰ ਮੱਥਾ ਟੇਕਣ ਆਇਆ। ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਤੀ ਮਾਤਾ ਪੌੜ ਜਠੇਰੇ। ਅੱਜ ਮੈਂ ਸੰਗਤਾਂ ਨੂੰ ਨਤਮਸਤਕ ਹੋਇਆ ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ।
ਸਰ, ਇੱਕ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਐਸਸੀ ਵਿਦਿਆਰਥੀਆਂ ਤੇ ਵਜ਼ੀਫਿਆਂ ਦੀ ਗੱਲ ਉੱਠੀ ਸੀ ਤੇ ਇੱਕ ਮੰਤਰੀ
ਦੇਖੋ, ਇਹਦੇ ਸੰਬੰਧ ਦੇ ਵਿੱਚ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਸੰਬੰਧ ਤੇ ਅਸੀਂ ਵਿਸਤਾਰ ਨਾਲ ਇਹ ਗੱਲ ਕਰਾਂਗੇ।
ਪੰਜਾਬ ਦੇ ਜਿੰਨੇ ਲੋਕ ਸ਼ਡਿਊਲ ਕਾਸਟ ਕੈਟਾਗਰੀ ਚ ਆਉਂਦੇ ਆ, ਜੇਕਰ ਇਹਨਾਂ ਨਾਲ ਕੋਈ ਜ਼ੁਲਮ ਅਤਿਆਚਾਰ ਕਰੇ, ਇਹਨਾਂ ਲੋਕਾਂ ਨਾਲ ਜੇ ਕੋਈ ਧੱਕੇਸ਼ਾਹੀ ਕਰੇ ਤੇ ਥੱਲੇ ਕੋਈ ਮਹਿਕਮਾ ਸੁਣੇ ਨਾ, ਤੁਹਾਨੂੰ ਇਨਸਾਫ ਦੇਣ ਦੇ ਲਈ ਜਿੱਥੇ ਤੁਸੀਂ ਬੇਨਤੀ ਪੱਤਰ ਲੈ ਕੇ ਗਏ, ਆਪਣਾ ਦੁੱਖ ਰੋਣ ਗਏ, ਹਸਪਤਾਲ ਗਏ, BDO ਦੇ ਦਫ਼ਤਰ ਗਏ, ਪੰਜਾਬ ਪੁਲਿਸ ਦੇ ਥਾਣੇ 'ਚ ਗਏ, ਕਿਸੇ ਹੋਰ ਮਹਿਕਮੇ 'ਚ ਗਏ, ਤੁਸੀਂ ਗਏ, ਦੂਜੀ ਵਾਰ ਗਏ, ਤੀਜੀ ਵਾਰ ਗਏ, ਤੁਹਾਡੀ ਸੁਣਵਾਈ ਨਹੀਂ ਹੁੰਦੀ। ਅੱਖਾਂ ਮੀਚ ਕੇ ਆਹ ਫਕੀਰ ਉੱਥੇ ਚੁਬਾਰੇ ਤੇ ਬੈਠਾ ਆ, ਰਾਜ ਦਰਬਾਰ ਦੇ ਚੁਬਾਰੇ ਤੇ, ਉਸ ਫਕੀਰ ਦੇ ਦਰਵਾਜ਼ੇ ਤੇ ਆ ਜਿਓ। ਉਹਨੂੰ ਕਹਿੰਦੇ ਆ SC commission chairman ਦਾ ਦਫ਼ਤਰ, SC commission chairman ਦਾ ਦਫ਼ਤਰ। ਤੇ ਉੱਥੇ ਜਾ ਕੇ ਫਕੀਰ ਨਹੀਂ ਲੱਭਣਾ ਹੈਗਾ, ਉੱਥੇ ਜਾ ਕੇ ਰੋਡ ਮਾਸਟਰ ਨਹੀਂ ਲੱਭਣਾ, ਉੱਥੇ ਜਾ ਕੇ ਕਹਿਣਾ ਚੇਅਰਮੈਨ ਨੂੰ ਮਿਲਣਾ ਹੈ।
ਉੱਥੇ ਆਉਣਾ, ਉੱਥੇ ਸੁਣਵਾਈ ਕਰਨ ਦੀ ਜ਼ਿੰਮੇਵਾਰੀ ਗੜ੍ਹੀ ਦੀ ਹੈ। ਤੇ ਜਿਨ੍ਹਾਂ ਨੇ ਜ਼ੁਲਮ ਅਤਿਆਚਾਰ ਕੀਤਾ, ਤੁਹਾਡੀ ਸੁਣਵਾਈ ਨਹੀਂ ਹੋਈ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ, ਤੁਹਾਡੀ ਬਾਂਹ ਨਹੀਂ ਫੜੀ, ਉਹਨਾਂ ਦੀਆਂ ਬੁੱਚੀਆਂ ਪਵਾਉਣ ਦੀ ਡਿਊਟੀ ਮੇਰੀ ਲਾਈ ਆ ਪੰਜਾਬ ਸਰਕਾਰ ਨੇ। ਉਹਨਾਂ ਦੀਆਂ ਬੁੱਚੀਆਂ ਮੈਂ ਪਵਾਉਣਾ ਆ। ਫਿਰ ਜਿੱਦਾਂ ਛੋਟੇ ਹੁੰਦੇ ਗੁੱਲੀ ਡੰਡਾ ਖੇਡਦੇ ਹੁੰਦੇ ਸੀ ਤੇ ਫੱਟੀ ਦੇ ਨਾਲ ਜਦੋਂ ਗੁੱਲੀ ਟੱਕਾ ਮਾਰਨਾ ਤਾਂ ਕਹਿਣਾ ਬਰਕਤ ਆ, ਫਿਰ ਇੱਕਾ ਦੁੱਕਾ, ਤੇ ਬਰਕਤ ਦੇ ਤੋਂ ਬਾਅਦ ਦੁੱਕੀ ਹੁੰਦੀ ਸੀ। ਤੇ ਫਿਰ ਜਿਹੜਾ ਜ਼ਿਆਦਾ ਬੁੱਚੀਆਂ ਪਵਾ ਜਾਏ, ਤੇ ਜਦੋਂ ਫੱਟੀ ਤੇ ਗੁੱਲੀ ਬੁੱਚੀਆਂ ਪਾਉਂਦੀ ਆ, ਕਈ ਵਾਰੀ ਗੁੱਲੀ ਵੀ ਦੁਖੀ ਹੋ ਜਾਂਦੀ ਹੈ, ਬਈ ਹਟਦਾ ਹੀ ਨਹੀਂ ਬੁੱਚੀਆਂ ਮਾਰਦਾ। ਉਹ ਦੂਜਾ ਵੀ ਦੁਖੀ ਹੋ ਜਾਂਦਾ, ਬਈ ਇਹ ਬੱਗ ਕਿਉਂ ਨਹੀਂ ਮਾਰਦਾ? ਬੱਗ ਵੀ ਹੁੰਦੀ ਸੀ ਨਾ, ਉੱਤੀ ਕੱਢਦੇ ਹੁੰਦੇ ਸੀ, ਫਿਰ ਬੱਗ ਵੀ ਮਾਰਦੇ ਹੁੰਦੇ ਸੀ। ਤੇ ਮੈਂ ਵੀ ਉੱਥੇ ਬੱਗ ਮਾਰਦਾ ਹਾਂ। ਬੱਗ ਸਮਝਦੇ ਹੋ ਨਾ? ਜਦੋਂ ਏਦਾਂ ਗੁੱਲੀ ਤੇ ਟੱਕਾ ਮਾਰ ਕੇ ਗੁੱਲੀ ਜ਼ੋਰ ਨਾਲ ਸਿੱਟਦੇ ਹੁੰਦੇ ਸੀ, ਉਹਨੂੰ ਬੱਗ ਕਹਿੰਦੇ ਹੁੰਦੇ ਸੀ। ਉੱਥੇ ਬੱਗ ਮੈਂ ਕਿਹਨੂੰ ਮਾਰਦਾ ਆ, ਬੁੱਚੀਆਂ ਕਿਹਦੀਆਂ ਪਵਾਉਣਾ ਆ? ਜਿਹੜੇ ਲੋਕ ਪੰਜਾਬ ਦੇ ਦਲਿਤਾਂ ਤੇ ਧੱਕਾ ਕਰਦੇ ਆ, ਉਹਨਾਂ ਦੀਆਂ ਬੁੱਚੀਆਂ ਪਵਾਉਣਾ ਮੈਂ ਉੱਥੇ। ਉਹਨਾਂ ਦੀਆਂ ਫਿਰ ਮੈਂ ਉਹ ਪਵਾਉਣਾ ਆ ਬਰਕਤਾਂ, ਆ ਜਾ ਅਗਲੀ ਤਰੀਕ ਤੇ, ਤੁੱਕੀ, ਆ ਜਾ ਅਗਲੀ ਤਰੀਕ ਤੇ, ਤੀਜੀ। ਤੇ ਫਿਰ ਉਹ ਰਾਜ ਦਰਬਾਰ ਦੇ ਚੁਬਾਰੇ ਚੜ੍ਹਦਿਆਂ ਦੇ ਲੱਤਾਂ ਤੇ ਪੈਂਦੀਆਂ ਫਿਰ ਛੱਲੀਆਂ। ਤੇ ਫਿਰ ਛੱਲੀਆਂ ਕਹਿੰਦੀਆਂ, "ਗੜ੍ਹੀ ਸਾਹਿਬ, ਹੁਣ ਛੱਡ ਦਿਓ।" ਮੈਂ ਕਹਿੰਦਾ ਹੁੰਦਾ ਸੀ, ਇਹਨਾਂ ਨੂੰ ਇਨਸਾਫ ਦਿਓ। ਮੈਂ ਤਾਂ ਛੱਡਣ ਨੂੰ ਕਦ ਦਾ ਹੀ ਤਿਆਰ ਬੈਠਾ, ਤੁਸੀਂ ਤਾਂ ਪਹਿਲੀ ਤਰੀਕ ਤੇ ਮੰਨ ਜਾਂਦੇ। ਤੇ ਜੇ ਲੱਗਦਾ ਵੀ